ਇਹ ਜਿਹੜਾ ਤੁਸੀਂ ਪੰਪ ਦੇਖ ਰਹੇ ਹੋ, ਇਹਦਾ ਮੁੱਲ ਵੀ ਜਿਹੜਾ ਉਹ ਲਿਖਿਆ ਹੋਇਆ ਉਨਾਨਵੇਂ ਹਜ਼ਾਰ ਰੁਪਏ ਦਾ ਜਿਹੜਾ ਉਹ ਮੁੱਲ ਹਜ਼ਾਰ ਰੁਪਈਆਂ ਦੇ ਵਿੱਚ ਜਿਹੜਾ ਉਹ ਪਊ। ਮੇਲੇ ਮੇਲੇ ਕਰਕੇ ਆਫਰਾਂ ਨੇਗੀਆਂ ਗੁਰਬਾਜ ਵਾਲਿਆਂ ਦੇ ਸੁਪਰ ਸੀਡਰ ਤੇ। ਤੇ ਐਵੇਂ ਆਫਰ ਇੱਥੇ ਪਸ਼ੂ ਲੈ ਕੇ ਆਉਂਦੇ ਨੇ, ਜਿਹੜੇ ਜੇਤੂ ਹੁੰਦੇ ਨੇ ਉਹ ਸਾਰੇ ਇੱਥੇ ਪਸ਼ੂ ਜਿਹੜੇ ਉਹ ਆਏ ਨੇ ਇਹ ਪਸ਼ੂ ਮੇਲੇ ਦੇ ਵਿੱਚ ਹਨਾ, ਸਾਰੇ ਫਾਰਮ ਵਾਲੇ, ਵੱਖੋ ਵੱਖੋ ਫਾਰਮ ਵਾਲੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਚੈਨਲ ਦੇ ਉੱਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਪਹੁੰਚੇ ਹੋਏ ਹਾਂ ਜੀ ਭੁੱਚੋ ਕਿਸਾਨ ਮੇਲੇ ਦੇ ਵਿੱਚ। ਭੁੱਚੋ ਦੀ ਅਨਾਜ ਮੰਡੀ ਦੇ ਵਿੱਚ ਕਿਸਾਨ ਮੇਲਾ ਜਿਹੜਾ ਉਹ ਲੱਗਿਆ ਹੋਇਆ। ਦੋ ਦਿਨ ਦਾ ਇਹ ਕਿਸਾਨ ਮੇਲਾ ਹੈ ਜੀ, ਤੀਹ ਤੇ ਇਕੱਤੀ ਅਗਸਤ ਦਾ। ਅੱਜ ਜਿਹੜਾ ਉਹ ਮੇਲੇ ਦਾ ਪਹਿਲਾ ਦਿਨ ਹੈ। ਇੱਕ ਆਪਾਂ ਪਹਿਲਾਂ ਵੀਡੀਓ ਪਾਈ ਸੀ, ਉਹਦੇ ਵਿੱਚ ਤੁਹਾਨੂੰ ਮੇਲੇ ਦਾ ਜਿਹੜਾ ਪਹਿਲਾ ਭਾਗ ਉਹ ਦਿਖਾਇਆ ਸੀ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਅੱਗੇ ਦਾ ਕਿਸਾਨ ਮੇਲਾ ਦਿਖਾਵਾਂਗੇ, ਕਿਉਂਕਿ ਇਹ ਬਹੁਤ ਵੱਡਾ ਕਿਸਾਨ ਮੇਲਾ ਹੁੰਦਾ। ਪਿੱਛੇ ਜਿਵੇਂ ਤੁਸੀਂ ਸਾਰੀਆਂ ਸਟਾਲਾਂ ਜਿਹੜੀਆਂ ਲੱਗੀਆਂ ਉਹ ਦੇਖ ਰਹੇ ਹੋ ਹਨਾ, ਤੇ ਤਾਂ ਕਰਕੇ ਆਪਾਂ ਦੋ ਵੀਡੀਓ ਇਹ ਕਿਸਾਨ ਮੇਲੇ ਦੀਆਂ ਬਣਾਈਆਂ ਨੇ, ਤਾਂ ਇੱਕ ਵੀਡੀਓ ਦੇ ਵਿੱਚ ਜਿਹੜਾ ਇਹ ਕਿਸਾਨ ਮੇਲਾ ਕਵਰ ਨਹੀਂ ਹੁੰਦਾ, ਇਸ ਕਰਕੇ ਇਹ ਹੁਣ ਦੂਜਾ ਜਿਹੜਾ ਉਹ ਭਾਗ ਹੈ ਵੀਡੀਓ ਦਾ। ਸਾਰਾ ਕਿਸਾਨ ਮੇਲਾ ਆਪਾਂ ਤੁਹਾਨੂੰ ਦਿਖਾਉਂਦੇ ਆ, ਅੱਗੇ ਜਿਹੜੀਆਂ ਹੋਰ ਸਟਾਲਸ ਨੇ ਉਹ ਸਾਰੀਆਂ ਆਪਾਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦਿਖਾਵਾਂਗੇ। ਭੁੱਚੋਂ ਦੀ ਦਾਣਾ ਮੰਡੀ ਦੇ ਵਿੱਚ ਕਿਸਾਨ ਮੇਲਾ ਤੀਹ ਤੇ ਇਕੱਤੀ ਅਗਸਤ ਦਾ ਦੋ ਦਿਨ ਦਾ ਇਹ ਕਿਸਾਨ ਮੇਲਾ। ਚੱਲਦੇ ਹਾਂ ਜੀ ਆਪਾਂ ਅੱਗੋਂ ਕਿਸਾਨ ਮੇਲਾ ਤੁਹਾਨੂੰ ਜਿਹੜਾ ਉਹ ਦਿਖਾਉਂਦੇ ਆ। ਤੇ ਇੱਥੇ ਤੱਕ ਆਪਾਂ ਪਹਿਲੇ ਭਾਗ ਦੇ ਵਿੱਚ ਸਟਾਲਾਂ ਤੁਹਾਨੂੰ ਜਿਹੜੀਆਂ ਉਹ ਦਿਖਾਈਆਂ ਸੀ, ਤੇ ਸਵੇਰ ਨਾਲੋਂ ਤੁਸੀਂ ਦੇਖੋ ਵੀ ਕਿੰਨਾ ਜ਼ਿਆਦਾ ਜਿਹੜਾ ਉਹ ਕਿਸਾਨਾਂ ਦਾ ਇਕੱਠ ਵੱਧ ਗਿਆ ਹਨਾ। ਤੇ ਜਿਵੇਂ ਆਪਾਂ ਵੀਡੀਓ ਦੇ ਸ਼ੁਰੂ ਦੇ ਵਿੱਚ ਤੁਹਾਨੂੰ ਦੱਸਿਆ ਸੀ ਵੀ ਉੱਤਰੀ ਭਾਰਤ ਦਾ ਇਹ ਸਭ ਤੋਂ ਵੱਡਾ ਜਿਹੜਾ ਕਿਸਾਨ ਮੇਲਾ ਹੈ, ਤੇ ਇਸੇ ਤਰ੍ਹਾਂ ਇਸ ਕਿਸਾਨ ਮੇਲੇ ਦੇ ਵਿੱਚ ਬਹੁਤ ਭਾਰੀ ਕਿਸਾਨਾਂ ਦਾ ਜਿਹੜਾ ਇਕੱਠ ਹੁੰਦਾ। ਤੇ ਆਹ ਤੁਸੀਂ ਸਟਾਲਾਂ ਜਿਵੇਂ ਸਾਰੀਆਂ ਦੇਖ ਰਹੇ ਹੋ, ਸਾਰੀਆਂ ਕੰਪਨੀਆਂ ਇੱਥੇ ਜਿਹੜਾ ਆਈਆਂ ਹੋਈਆਂ ਨੇ। ਪਿਛਲੀ ਵੀਡੀਓ ਦੇ ਵਿੱਚ ਵੀ ਆਪਾਂ ਇੰਪਲੀਮੈਂਟਸ ਤੁਹਾਨੂੰ ਜਿਹੜੇ ਉਹ ਦਿਖਾਏ ਸੀਗੇ ਹਨਾ, ਇੰਪਲੀਮੈਂਟਸ ਵਾਲੀਆਂ ਜਿਹੜੀਆਂ ਉਹ ਕੰਪਨੀਆਂ ਦਿਖਾਈਆਂ ਸੀ। ਵੱਖ-ਵੱਖ ਫੀਡ ਵਾਲੀਆਂ ਕੰਪਨੀਆਂ ਵੀ ਇਸ ਕਿਸਾਨ ਮੇਲੇ ਦੇ ਵਿੱਚ ਆਈਆਂ ਹੋਈਆਂ ਨੇ। ਜਿਵੇਂ ਆਹ ਤੁਸੀਂ ਫੀਡ ਦੇਖ ਰਹੇ ਹੋ, ਜਿਹੜੇ ਜਿਹੜੇ ਇਹਨਾਂ ਦੇ ਪ੍ਰੋਡਕਟ ਆਉਂਦੇ ਨੇ ਉਹ ਸਾਰੇ ਆਪਦੇ ਪ੍ਰੋਡਕਟ ਇੱਥੇ ਜਿਹੜੇ ਉਹ ਲੈ ਕੇ ਆਉਂਦੇ ਨੇ ਹਨਾ, ਤੇ ਸਾਰੇ ਇੰਪਲੀਮੈਂਟਸ ਜਿਹੜੇ ਉਹ ਆਪਦੇ ਲੈ ਕੇ ਆਉਂਦੇ ਨੇ। ਤਾਂ ਇੱਥੇ ਜਿਵੇਂ ਤੁਸੀਂ ਜਿਹੜੀ ਉਹ ਸਟਾਲ ਦੇਖ ਰਹੇ ਹੋ ਜੀ, ਮੈਸੀ ਵਾਲਿਆਂ ਦੀ ਜਿਹੜੀ ਉਹ ਸਟਾਲ ਲੱਗੀ ਹੋਈ ਆ, ਇਹਨਾਂ ਦੇ ਜਿਹੜੇ ਉਹ ਟਰੈਕਟਰ ਨੇ ਦੋ ਸੌ ਚੁਰੰਜਾ ਡੀ I, ਸਾਰੇ ਟਰੈਕਟਰਾਂ ਦੇ ਮਾਡਲ ਇਹ ਜਿਹੜੇ ਉਹ ਲੈ ਕੇ ਆਉਂਦੇ ਨੇ, ਜਾਂ ਜਿਹੜੀਆਂ ਕੰਪਨੀਆਂ ਨੇ ਨਵੇਂ ਜਿਹੜੇ ਉਹ ਟਰੈਕਟਰ ਲਾਂਚ ਕੀਤੇ ਹੁੰਦੇ ਨੇ ਉਹ ਆਪਦੇ ਮਾਡਲ ਜਿਹੜੇ ਉਹ ਕਿਸਾਨ ਮੇਲਿਆਂ ਦੇ ਵਿੱਚ ਲੈ ਕੇ ਆਉਂਦੇ ਹੁੰਦੇ ਨੇ। ਤੇ ਆਹ ਵੀ ਜਿਹੜਾ ਉਹ ਆ ਗਿਆ ਜੀ ਦੋ ਸੌ ਚੁਰੰਜਾ ਡੀ I ਹੈ ਨਾ, ਮੈਸੀ ਵਾਲਿਆਂ ਦਾ, ਸਾਰੀ ਮੈਸੀ ਵਾਲਿਆਂ ਦੀ ਜਿਹੜੀ ਇਹ ਸਟਾਲ ਇੱਥੇ ਜਿਹੜੀ ਉਹ ਲੱਗੀ ਹੋਈ ਹੈ। ਤੇ ਇਸ ਤਰ੍ਹਾਂ ਵੱਡੀਆਂ ਵੱਡੀਆਂ ਕੰਪਨੀਆਂ ਆਉਂਦੀਆਂ ਨੇ ਪੰਜਾਬ ਦੀਆਂ, ਜਿਹੜੇ ਇੰਪਲੀਮੈਂਟਸ ਉਹ ਬਣਾਉਂਦੀਆਂ ਨੇ। ਆ ਇੱਥੇ ਸਟਾਲ ਹੈ ਜੀ ਆਰਗੋ ਇੰਜੀਨੀਅਰਿੰਗ ਇੰਡਸਟਰੀਜ਼ ਹੈ ਨਾ, ਤੇ ਇਹਨਾਂ ਦੇ ਸਾਰੇ ਜਿਹੜੇ ਉਹ ਆਪਾਂ ਇੰਪਲੀਮੈਂਟ ਜਿਹੜੇ ਉਹ ਦੇਖ ਲੈਂਦੇ ਆ। ਤੇ ਇਹ ਜਿਹੜੇ ਉਹ ਰੀਪਰ ਅਟੈਚਮੈਂਟ ਜਿਹੜੀ ਇਹਨਾਂ ਦੀ ਉਹ ਹੈਗੀ ਹੈ। ਵੱਖ-ਵੱਖ ਜਿਹੜੀਆਂ ਖੇਤੀਬਾੜੀ ਨਾਲ ਸੰਬੰਧਿਤ ਇੰਪਲੀਮੈਂਟਸ ਕੰਪਨੀਆਂ ਬਣਾਉਂਦੀਆਂ ਨੇ, ਉਹ ਸਾਰੀਆਂ ਸਟਾਲਸ ਇੱਥੇ ਜਿਹੜੇ ਉਹ ਆਉਂਦੀਆਂ ਨੇ। ਤੇ ਆਹ ਜਿਹੜਾ ਇਹਨਾਂ ਦਾ ਉਹ ਮਿੰਨੀ ਰੀਪਰ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਪ੍ਰਾਈਸ ਵਗੈਰਾ ਵੀ, ਮੁੱਲ ਵਗੈਰਾ ਇੱਥੇ ਜਿਹੜੇ ਉਹ ਸਾਰੇ ਨਾਲ ਇਹਨਾਂ ਨੇ ਲਿਖੇ ਹੋਏ ਨੇ। ਤੇ ਕੁਛ ਕੁਛ ਕੰਪਨੀਆਂ ਵੱਲੋਂ ਆਫਰਾਂ ਵੀ ਜਿਹੜੀਆਂ ਉਹ ਲਾਈਆਂ ਗਈਆਂ ਨੇ। ਇਹ ਜਿਹੜਾ ਤੁਸੀਂ ਇਹਨਾਂ ਦਾ ਮਿੰਨੀ ਰੀਪਰ ਉਹ ਦੇਖ ਰਹੇ ਹੋ ਹਨਾ, ਮਿੰਨੀ ਰੀਪਰ ਜਿਹੜਾ ਇਹ ਇਹਨਾਂ ਦਾ ਹੈਗਾ। ਤੇ ਇਸ ਤਰ੍ਹਾਂ ਵੱਖ-ਵੱਖ ਕੰਪਨੀਆਂ ਇੰਪਲੀਮੈਂਟਸ ਵਾਲੀਆਂ ਜਿਹੜੀਆਂ ਇੱਥੇ ਉਹ ਆਈਆਂ ਹੋਈਆਂ ਨੇ, ਖੇਤੀਬਾੜੀ ਨਾਲ ਸੰਬੰਧਿਤ ਜਿਹੜੇ ਉਹ ਇੰਪਲੀਮੈਂਟਸ ਜਿਹੜੇ ਉਹ ਬਣਾਉਂਦੀਆਂ ਨੇ। ਤੇ ਆਹ ਜਿਵੇਂ ਤੁਸੀਂ ਸਟਾਲ ਇੱਥੇ ਜਿਹੜੀ ਉਹ ਲੱਗੀ ਦੇਖ ਰਹੇ ਹੋ ਜੀ, ਤੇ ਇਹ ਇਹਨਾਂ ਦੀ ਸਟਾਲ ਹੈ ਲੱਖੂ ਮਿਊਜ਼ਿਕ ਸਿਸਟਮ ਹਨਾ। ਤੇ ਇਹਨਾਂ ਦੇ ਸਾਰੇ ਜਿਹੜੇ ਖੇਤੀਬਾੜੀ ਨਾਲ ਸੰਬੰਧਿਤ ਇੰਪਲੀਮੈਂਟ ਜਿਹੜੇ ਉਹ ਬਣਾਉਂਦੇ ਨੇ, ਸਾਰੀਆਂ ਸਟਾਲਾਂ ਇੱਥੇ ਜਿਹੜੀਆਂ ਉਹ ਆਈਆਂ ਹੋਈਆਂ ਨੇ। ਤੇ ਆਪਾਂ ਅੱਗੇ ਚੱਲਦੇ ਹਾਂ ਜੀ, ਅੱਗੋਂ ਤੁਹਾਨੂੰ ਸਟਾਲ ਜਿਹੜੀ ਉਹ ਹੋਰ ਦਿਖਾ ਦਿੰਦੇ ਹਾਂ। ਤੇ ਆਹ ਇੱਥੇ ਸਟਾਲ ਲੱਗੀ ਹੋਈ ਹੈ ਜੀ, ਨਰਸਰੀ ਵਾਲੇ ਹਨਾ, ਸਾਰੇ ਬੂਟੇ ਜਿਹੜੇ ਉਹ ਲੈ ਕੇ ਆਏ ਨੇ, ਫਲਦਾਰ ਬੂਟੇ ਜਾਂ ਹੋਰ ਜਿਹੜੇ ਉਹ ਘਰਾਂ ਵਾਸਤੇ ਜਿਹੜੇ ਉਹ ਤੁਸੀਂ ਬੂਟੇ, ਸਜਾਵਟੀ ਬੂਟੇ। ਤੇ ਇਸ ਤਰ੍ਹਾਂ ਬਹੁਤ ਵੱਡੀਆਂ ਵੱਡੀਆਂ ਸਟਾਲਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਤੇ ਸਾਰੇ ਬੀਜ ਵਾਲੀਆਂ ਸਟਾਲਾਂ, ਦਵਾਈਆਂ ਵਾਲੀਆਂ ਕੰਪਨੀਆਂ ਜਿਵੇਂ ਤੁਸੀਂ ਦੇਖ ਰਹੇ ਹੋ, ਬਹੁਤ ਵੱਡੀਆਂ ਵੱਡੀਆਂ ਸਟਾਲਾਂ ਨੇ ਜੀ ਦਵਾਈਆਂ ਵਾਲੀਆਂ ਕੰਪਨੀਆਂ ਦੀਆਂ। ਤੇ ਬਹੁਤ ਵੱਡਾ ਇਹ ਕਿਸਾਨ ਮੇਲਾ ਹੁੰਦਾ। ਤੇ ਆਪਾਂ ਸਾਰਾ ਤੁਹਾਨੂੰ ਗੇੜਾ ਜਿਹੜਾ ਉਹ ਵੀਡੀਓ ਰਾਹੀਂ ਕਢਵਾ ਦਾਂਗੇ ਕਿਸਾਨ ਮੇਲੇ ਦਾ ਹਨਾ। ਤੇ ਕਿਉਂ ਕੰਪਨੀਆਂ ਇੱਥੇ ਬਹੁਤ ਜ਼ਿਆਦਾ ਆਉਂਦੀਆਂ ਨੇ, ਬਹੁਤ ਜ਼ਿਆਦਾ ਇੱਥੇ ਗਿਣਤੀ ਜਿਹੜੀ ਉਹ ਕੰਪਨੀਆਂ ਦੀ ਹੁੰਦੀ ਹੈ। ਤੇ ਉਸੇ ਤਰ੍ਹਾਂ ਆ ਵੀ ਪਸ਼ੂਆਂ ਨਾਲ ਸੰਬੰਧਿਤ ਬਹੁਤ ਸਾਰੀਆਂ ਕੰਪਨੀਆਂ ਇੱਥੇ ਜਿਹੜੀਆਂ ਉਹ ਪਹੁੰਚਦੀਆਂ ਨੇ, ਜਿਹੜੇ ਪਸ਼ੂਆਂ ਦੇ ਨਾਲ ਸੰਬੰਧਿਤ ਪ੍ਰੋਡਕਟ ਜਿਹੜੇ ਉਹ ਬਣਾਉਂਦੇ ਨੇ, ਉਹ ਬਹੁਤ ਜ਼ਿਆਦਾ ਵੱਡੀਆਂ ਵੱਡੀਆਂ ਕੰਪਨੀਆਂ ਇਹ ਕਿਸਾਨ ਮੇਲੇ ਦੇ ਵਿੱਚ ਆਉਂਦੀਆਂ ਨੇ। ਤੇ ਅੱਜ ਜਿਵੇਂ ਤੁਸੀਂ ਇੱਥੇ ਸਟਾਲ ਦੇਖ ਰਹੇ ਹੋ ਜੀ, ਗੁਪਤਾ ਇੰਡਸਟਰੀਜ਼ ਹੈ ਨਾ, ਗੁਪਤਾ ਇੰਡਸਟਰੀਜ਼ ਵਾਲੀ ਜਿਹੜੀ ਇਹਨਾਂ ਦੀ ਉਹ ਸਟਾਲ ਹੈ। ਤੇ ਇਹਨਾਂ ਦੇ ਜਿਹੜੇ ਉਹ ਪਾਰਟਸ ਬਣਾਉਂਦੇ ਨੇ ਜਿਹੜੇ ਉਹ ਅਲੱਗ-ਅਲੱਗ ਹਨਾ ਖੇਤੀਬਾੜੀ ਦੀ ਮਸ਼ੀਨਰੀ ਦੇ ਵਿੱਚ ਜਿਹੜੇ ਉਹ ਕੰਮ ਆਉਂਦੇ ਨੇ। ਤੇ ਤੁਸੀਂ ਜਿਹੜਾ ਉਹ ਇਕੱਠ ਦੇਖ ਰਹੇ ਹੋ ਕਿਸਾਨਾਂ ਦਾ, ਇਸੇ ਤਰ੍ਹਾਂ ਸਟਾਲਸ ਤੇ ਬਹੁਤ ਭਾਰੀ ਭਾਰੀ ਜਿਹੜਾ ਉਹ ਇਕੱਠ ਹੁੰਦਾ। ਤੇ ਆਹ ਇਹਨਾਂ ਦੀ ਸਟਾਲ ਆ ਗਈ ਜੀ ਕੈਨਵਸ ਪੇਂਟਿੰਗਸ ਹੈ ਨਾ, ਕੈਨਵਸ ਪੇਂਟਿੰਗਸ ਵਾਲਿਆਂ ਦੀ ਜਿਹੜੀ ਇਹ ਸਟਾਲ ਹੈ, ਇਹਨਾਂ ਦੀਆਂ ਬਹੁਤ ਸਾਰੀਆਂ ਪੇਂਟਿੰਗਸ ਨੇ ਤੇ ਬਹੁਤ ਸੋਹਣੀਆਂ ਸੋਹਣੀਆਂ ਪੇਂਟਿੰਗਸ ਇਹਨਾਂ ਵੱਲੋਂ ਜਿਹੜੀਆਂ ਉਹ ਬਣਾਈਆਂ ਗਈਆਂ ਨੇ। ਤੇ ਇੱਥੇ ਸੇਲ ਕਰਨ ਵਾਸਤੇ ਜਿਹੜੀਆਂ ਇਹ ਪੇਂਟਿੰਗਸ ਲੈ ਕੇ ਆਏ ਨੇ, ਤੇ ਬਹੁਤ ਸੋਹਣੀਆਂ ਪੇਂਟਿੰਗਸ, ਬਹੁਤ ਸੋਹਣੀ ਕਲਾ ਇਹਨਾਂ ਦੀ ਹੈ ਨਾ। ਤੇ ਨੇੜੋਂ ਵੀ ਇਹਨਾਂ ਦੀਆਂ ਪੇਂਟਿੰਗਸ ਆਪਾਂ ਤੁਹਾਨੂੰ ਜਿਹੜੀਆਂ ਉਹ ਦਿਖਾ ਦਿੰਦੇ ਹਾਂ, ਸੇਲ ਕਰਨ ਵਾਸਤੇ ਜਿਹੜੀਆਂ ਇਹ ਪੇਂਟਿੰਗਸ ਸਾਰੀਆਂ ਉਹ ਲੈ ਕੇ ਆਏ ਹੋਏ ਨੇ। ਤੇ ਇਸ ਤਰ੍ਹਾਂ ਸਾਰੀਆਂ ਸਟਾਲਸ ਵੱਖ-ਵੱਖ ਤਰੀਕੇ ਦੀਆਂ ਜਿਹੜੀਆਂ ਉਹ ਲੱਗਦੀਆਂ ਨੇ ਜੀ ਕਿਸਾਨ ਮੇਲੇ ਦੇ ਵਿੱਚ ਹਨਾ। ਤੇ ਪਹਿਲੀ ਵੀਡੀਓ ਦੇ ਵਿੱਚ ਆਪਾਂ ਸਾਰੀਆਂ ਇੰਪਲੀਮੈਂਟ ਵਾਲੀ ਸਟਾਲ ਤੁਹਾਨੂੰ ਦਿਖਾਈ ਹੈ, ਟਰੈਕਟਰ ਹੋ ਗਏ ਜਾਂ ਖੇਤੀਬਾੜੀ ਨਾਲ ਸੰਬੰਧਿਤ ਸੁਪਰ ਸੀਡਰ ਜਾਂ ਹੋਰ ਜਿਹੜੇ ਖੇਤੀਬਾੜੀ ਨਾਲ ਸੰਬੰਧਿਤ ਸੰਦ ਬਣਾਉਂਦੀਆਂ ਨੇ, ਇੰਪਲੀਮੈਂਟ ਬਣਾਉਂਦੀਆਂ ਨੇ ਕੰਪਨੀਆਂ ਨਾ, ਉਹ ਆਪਾਂ ਪਹਿਲੀ ਵੀਡੀਓ ਦੇ ਵਿੱਚ ਸਾਰਾ ਦਿਖਾਇਆ। ਇਹਦੇ 'ਚ ਹੋਰ ਜਿਹੜੀਆਂ ਸਟਾਲਾਂ ਜਿਵੇਂ ਉੱਤਮ ਚੂਰਨ ਵਾਲਿਆਂ ਦੀ ਜਿਹੜੀ ਉਹ ਸਟਾਲ ਲੱਗੀ ਹੋਈ ਹੈ, ਇਹ ਇੱਥੇ ਆਪਦਾ ਚੂਰਨ ਜਿਹੜਾ ਉਹ ਲੈ ਕੇ ਆਏ ਹੋਏ ਨੇ, ਉੱਤਮ ਚੂਰਨ। ਤੇ ਆਹ ਇਹਦੇ ਸਟਾਲ ਆ ਗਈ ਜੀ ਇੱਥੇ। ਇਹਨਾਂ ਦੇ ਕੋਲ ਵੱਖ-ਵੱਖ ਤਰੀਕੇ ਦਾ ਜਿਹੜਾ ਉਹ ਸਮਾਨ ਹੈ, ਉੱਪਰ ਲਿਖਿਆ ਹੋਇਆ ਜਿਵੇਂ ਹਰ ਤਰ੍ਹਾਂ ਦੀ diesel machine, J C B, hydraulic pipe, tractor ਤੇ ਸਪੇਅਰ ਪਾਈਪ, ਡੀਜ਼ਲ ਪਾਈਪ ਹਨਾ, ਇਹੋ ਜਿਹਾ ਸਾਰਾ ਇਹਨਾਂ ਦੇ ਕੋਲ ਸਮਾਨ ਹੈ। ਸਾਰਾ ਸਮਾਨ ਇਹਨਾਂ ਦੇ ਕੋਲ ਜਿਹੜਾ ਉਹ ਹੈਗਾ, ਡੀਜ਼ਲ ਪਾਈਪ, ਹਾਈਡ੍ਰੋਲਿਕ, ਜਿਵੇਂ ਆਪਾਂ ਸਾਰਾ ਉਹ ਦੱਸਿਆ, ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਉਹ ਮਸ਼ੀਨਾਂ ਹਨਾ। ਤੇ ਇਸ ਤਰ੍ਹਾਂ ਸਾਰੀਆਂ ਕੰਪਨੀਆਂ ਆਉਂਦੀਆਂ ਨੇ ਜੀ ਇਹ ਜਿਹੜਾ ਉਹ ਕਿਸਾਨ ਮੇਲੇ ਦੇ ਵਿੱਚ।
ਬਹੁਤ ਨਵੇਂ ਨਵੇਂ ਤਰੀਕੇ ਦੀ ਮਸ਼ੀਨਰੀ ਆਪਾਂ ਨੂੰ ਦੇਖਣ ਨੂੰ ਮਿਲਦੀ ਹੈ, ਜਾਂ ਪਾਈਪ ਵਾਲੀਆਂ, ਵਾਇਰ ਵਾਲੀਆਂ ਕੰਪਨੀਆਂ, ਜਿਵੇਂ ਆਹ ਕੰਪਨੀਆਂ ਸਾਰੀਆਂ ਇਹਨਾਂ ਦੇ ਵਾਇਰਸ ਨੇ, ਪਾਈਪਸ ਨੇ ਹਨਾ ਇਹਨਾਂ ਦੇ ਕੋਲ। ਤੇ ਵੱਖ-ਵੱਖ ਕੰਪਨੀਆਂ ਆ ਕੇ ਹਿੱਸਾ ਜਿਹੜਾ ਉਹ ਇਹ ਕਿਸਾਨ ਮੇਲੇ ਦੇ ਵਿੱਚ ਲੈਂਦੀਆਂ ਨੇ। ਤੇ ਆਹ ਵਾਲੀ ਸਾਈਡ ਆਪਾਂ ਨੂੰ ਜਿਵੇਂ ਨਰਸਰੀ ਦੇ ਨਾਲ ਰਿਲੇਟਡ ਸਾਰੀਆਂ ਜਿਹੜੀਆਂ ਉਹ ਚੀਜ਼ਾਂ ਮਿਲਣਗੀਆਂ ਹਨਾ। ਇਹ ਜਿਵੇਂ ਤੁਸੀਂ ਦੇਖ ਰਹੇ ਹੋ, ਇਹ ਸਾਰੇ ਇਹਨਾਂ ਦੇ ਕੋਲ ਬੂਟੇ ਨੇ, ਅੰਜੀਰ ਹੋ ਗਿਆ ਜੀ ਜਿਵੇਂ, ਜਾਂ ਵੱਖ-ਵੱਖ ਤਰ੍ਹਾਂ ਦੇ ਹੋਰ ਬੂਟੇ, ਤੇ ਜਾਂ ਲਸਣ ਹੋ ਗਿਆ ਹਨਾ। ਤੇ ਪਿੱਛੇ ਵੀ ਜਿਵੇਂ ਆਪਾਂ ਤੁਹਾਨੂੰ ਸਟਾਲ ਜਿਹੜੀ ਉਹ ਦਿਖਾਈ ਸੀ ਜਿਨ੍ਹਾਂ ਦੇ ਕੋਲ ਦੇਸੀ ਲਾਲ ਜਿਹੜਾ ਉਹ ਲਸਣ ਸੀ, ਉਸੇ ਤਰ੍ਹਾਂ ਇਹ ਸਾਰੀਆਂ ਸਟਾਲਾਂ ਇੱਥੇ ਲੱਗੀਆਂ ਹੋਈਆਂ ਨੇ ਕਿਸਾਨ ਮੇਲੇ ਦੇ ਵਿੱਚ। ਬੂਟੇ ਵਾਲੀਆਂ ਬਹੁਤ ਜ਼ਿਆਦਾ ਸਟਾਲਸ ਆਪਾਂ ਨੂੰ ਜਿਹੜੀਆਂ ਉਹ ਇੱਥੇ ਉਹ ਮਿਲ ਜਾਣਗੀਆਂ। ਤੇ ਇੱਧਰ ਸਾਹਮਣੇ ਐਕਸਾਈਡ ਵਾਲਿਆਂ ਦੀ ਇੱਥੇ ਜਿਹੜੀ ਉਹ ਸਟਾਲ ਲੱਗੀ ਹੋਈ ਹੈ। ਇਹਨਾਂ ਦੇ ਜਿਹੜੀਆਂ ਉਹ ਬੈਟਰੀਆਂ ਵਗੈਰਾ ਜਿਹੜੀਆਂ ਇਹ ਬਣਾਉਂਦੇ ਨੇ ਹਨਾ, ਐਕਸਾਈਡ ਕੰਪਨੀ ਬੈਟਰੀਆਂ ਵਾਸਤੇ ਜਿਹੜੀ ਉਹ ਜਾਣੀ ਜਾਂਦੀ ਹੈ। ਇਹ ਇਹਨਾਂ ਦੀ ਜਿਹੜੀ ਇੱਥੇ ਉਹ ਸਟਾਲ ਲੱਗੀ ਹੋਈ ਹੈ ਤੇ ਬਹੁਤ ਜ਼ਿਆਦਾ ਗਿਣਤੀ ਹੈ ਜੀ, ਅਨਲਿਮਟਿਡ ਸਟਾਲ ਨੇ ਇੱਥੇ ਹਨਾ। ਤੇ ਸਾਰਾ ਆਪਾਂ ਤੁਹਾਨੂੰ ਵੀਡੀਓ ਰਾਹੀਂ ਦਿਖਾ ਦਾਂਗੇ। ਅੱਜ ਜਿਵੇਂ ਤੁਸੀਂ ਸਟਾਲਾਂ ਦੇਖ ਰਹੇ ਹੋ, ਦੁੱਧ ਵਾਸਤੇ ਪ੍ਰੋਡਕਟ ਨੇ, ਪਸ਼ੂਆਂ ਵਾਸਤੇ ਜਿਹੜੇ ਇਹਨਾਂ ਦੀਆਂ ਜਿਹੜੀਆਂ ਦਵਾਈਆਂ ਇਹ ਕੰਪਨੀਆਂ ਬਣਾਉਂਦੀਆਂ ਨੇ। ਤੇ ਆਹ ਆ ਗਈ ਜੀ mastermind agro industries, mastermind agro industries ਵਾਲਿਆਂ ਦੀ ਜਿਹੜੀ ਇਹ ਸਟਾਲ ਹੈ, ਇਹਨਾਂ ਦੀ ਆਪਾਂ ਤੁਹਾਨੂੰ ਜਿਹੜੇ ਇੰਪਲੀਮੈਂਟ ਉਹ ਦਿਖਾ ਦਿੰਦੇ ਹਾਂ। ਤੇ ਵੱਖ-ਵੱਖ ਤਰੀਕੇ ਦੀਆਂ ਕੰਪਨੀਆਂ ਜਿਹੜੀਆਂ ਉਹ ਆਉਂਦੀਆਂ ਨੇਗੀਆਂ। ਤੇ ਇਹ ਜਿਹੜਾ ਤੁਸੀਂ ਪੰਪ ਦੇਖ ਰਹੇ ਹੋ, ਇਹਦਾ ਮੁੱਲ ਵੀ ਜਿਹੜਾ ਉਹ ਲਿਖਿਆ ਹੋਇਆ ਉਨਾਨਵੇਂ ਹਜ਼ਾਰ ਰੁਪਈਏ ਦਾ ਜਿਹੜਾ ਉਹ ਮੁੱਲ ਮਾਸਟਰਮਾਈਂਡ ਵਾਲਿਆਂ ਦੀ ਜਿਹੜੀ ਉਹ ਸਟਾਲ ਤੇ, ਤੇ ਉਨਾਨਵੇਂ ਹਜ਼ਾਰ ਰੁਪਈਏ ਦਾ ਜਿਹੜਾ ਉਹ ਮੁੱਲ ਇਹਨਾਂ ਵੱਲੋਂ ਲਾਇਆ ਹੋਇਆ। ਤੇ ਇਹ ਜਿਹੜਾ ਤੁਸੀਂ ਦੇਖ ਰਹੇ ਹੋ, ਇਹਦਾ ਮੁੱਲ ਜਿਹੜਾ ਉਹ ਚੁਰੰਜਾ ਹਜ਼ਾਰ ਰੁਪਈਆ। ਤੇ ਸਾਰੀਆਂ ਕੰਪਨੀਆਂ ਪੰਜਾਬ ਦੀਆਂ ਵੱਡੀਆਂ ਵੱਡੀਆਂ ਪਹੁੰਚੀਆਂ ਹੋਈਆਂ ਨੇ ਜੀ ਕਿਸਾਨ ਮੇਲੇ ਦੇ ਵਿੱਚ, ਵੱਖ-ਵੱਖ ਸਾਰੇ ਰੇਟ ਨੇ। ਤੇ ਮੇਲੇ ਕਰਕੇ ਕੁਛ ਕੁ ਕੰਪਨੀਆਂ ਵੱਲੋਂ ਆਫਰਾਂ ਵੀ ਜਿਹੜੀਆਂ ਉਹ ਲਾਈਆਂ ਹੋਈਆਂ ਨੇ। ਤੇ ਆਹ ਜਿਵੇਂ ਤੁਸੀਂ ਕੰਪਨੀ ਦੇਖ ਰਹੇ ਹੋ ਜੀ, Guru Nanak agro pump, Guru Nanak agro pump ਜਿਹੜੀ ਇਹ ਸਟਾਲ ਹੈਗੀ। ਤੇ ਇਹਨਾਂ ਨੇ ਮਾਡਲ ਲਿਖੇ ਹੋਏ ਨੇ, ਨਾਲ ਇਹਨਾਂ ਦੇ ਆਪਦੇ ਜਿਹੜੇ ਉਹ ਮੁੱਲ ਲਿਖੇ ਹੋਏ ਨੇ ਹਨਾ। ਪੀਟੀਓ ਸ਼ਾਫਟ, ਤੇ ਇੱਥੇ ਤਰਤਾਲੀ ਹਜ਼ਾਰ ਪੰਜ ਸੌ ਰੁਪਈਆ ਜਿਹੜਾ ਇਹਦਾ ਉਹ ਮੁੱਲ ਤੁਸੀਂ ਦੇਖ ਰਹੇ ਹੋ, ਤਰਤਾਲੀ ਹਜ਼ਾਰ ਪੰਜ ਸੌ ਰੁਪਈਆ ਮੁੱਲ ਹੈ ਜੀ। ਤੇ ਆਫਰਾਂ ਦਾ ਫਾਇਦਾ ਤੁਸੀਂ ਲੈ ਸਕਦੇ ਹੋ, ਕਿਸੇ ਤੇ ਦੋ ਹਜ਼ਾਰ ਰੁਪਈਆ, ਕਿਸੇ ਤੇ ਹਜ਼ਾਰ ਰੁਪਈਆ ਜਿਹੜਾ ਹਨਾ ਆਫ ਉਹ ਲੱਗੀ ਹੋਈ ਹੈ। ਤੇ ਇਹਦਾ ਤੁਸੀਂ ਜਿਹੜਾ ਉਹ ਦੇਖ ਰਹੇ ਹੋ ਟਰੈਕਟਰ ਪੰਪ ਸੈੱਟ, ਤੇ ਇਹਦਾ ਮੁੱਲ ਜਿਹੜਾ ਪੱਚੀ ਹਜ਼ਾਰ ਰੁਪਈਆ ਪੰਜ ਸੌ ਲਿਖਿਆ ਹੋਇਆ, ਤੇ ਹਜ਼ਾਰ ਰੁਪਈਆ ਮੇਲੇ ਕਰਕੇ ਇਹਦੇ ਤੇ ਆਫ ਜਿਹੜੀ ਉਹ ਆਪਾਂ ਨੂੰ ਮਿਲ ਜੂਗੀ। ਆਫਰਾਂ ਜਿਹੜੀਆਂ ਉਹ ਵੱਖ-ਵੱਖ ਲਾਈਆਂ ਹੋਈਆਂ ਨੇ। ਤੇ ਹੋਰ ਆਪਾਂ ਇਹਨਾਂ ਦਾ ਜਿਹੜਾ ਉਹ ਦੇਖ ਲੈਂਦੇ ਹਾਂ ਜੀ। ਤੇ ਇਹਦਾ ਜਿਹੜਾ ਮੁੱਲ ਇਹਨਾਂ ਨੇ ਤੇਤੀ ਹਜ਼ਾਰ ਪੰਜ ਸੌ ਰੁਪਈਆ ਉਹ ਲਿਖਿਆ ਹੋਇਆ। ਤੇ ਆਫਰਾਂ ਜਿਹੜੀਆਂ ਵੱਖ-ਵੱਖ ਨੇ, ਇਸੇ ਤਰ੍ਹਾਂ ਹਜ਼ਾਰ ਰੁਪਈਆ ਜਿਹੜੀ ਉਹ ਆਫਰ ਹੈ। ਤੇ ਮਾਡਲ ਆ ਜਿਹੜੀ ਇਹ ਮੋਟਰ ਫਰੇਮ ਆ ਜਿਹੜਾ ਉਹ ਇਹ ਹੈਗਾ, ਤੇ ਛੇ ਬਾਈ ਛੇ ਦਾ ਜਿਹੜਾ ਉਹ ਹੈਗਾ ਨਾ, ਤੇ ਤੇਤੀ ਹਜ਼ਾਰ ਪੰਜ ਸੌ ਰੁਪਈਆ ਇਹਦਾ ਜਿਹੜਾ ਉਹ ਮੁੱਲ ਹੈ। ਤੇ ਆਹ ਐਗਰੀ ਕਿੰਗ ਵਾਲੇ ਆ ਗਏ ਜੀ, ਇਹਨਾਂ ਦੇ ਜਿਹੜੇ ਉਹ ਟਰੈਕਟਰ ਆਪਦੇ ਜਿਹੜੇ ਉਹ ਲੈ ਕੇ ਆਏ ਹੋਏ ਨੇ ਐਗਰੀ ਕਿੰਗ ਹਨਾ। ਜਿਹੜੇ ਜਿਹੜੇ ਮਾਡਲ ਕੰਪਨੀਆਂ ਬਣਾਉਂਦੀਆਂ ਨੇ ਟਰੈਕਟਰ, ਉਹ ਸਾਰੇ ਮਾਡਲ ਉਹ ਲੈ ਕੇ ਆਉਂਦੀਆਂ ਨੇ। ਤੇ ਇਹਨਾਂ ਨੇ ਮੁੱਲ ਵੀ ਇੱਥੇ ਜਿਹੜੇ ਉਹ ਲਾਏ ਹੋਏ ਨੇ। ਇਹਦਾ ਮੁੱਲ ਤੁਸੀਂ ਦੇਖ ਰਹੇ ਹੋ ਜੀ ਦਸ ਲੱਖ ਅੱਸੀ ਹਜ਼ਾਰ ਰੁਪਈਆ, ਤੇ ਮੇਲੇ ਕਰਕੇ ਇਹਦੇ ਤੇ ਆਫ ਹੈ, ਦਸ ਲੱਖ ਚਾਲੀ ਹਜ਼ਾਰ ਰੁਪਈਆ ਦਾ ਮੁੱਲ ਹੈ, ਤੇ ਚਾਲੀ ਹਜ਼ਾਰ ਇਹਦੇ ਤੇ ਆਫ ਜਿਹੜੀ ਉਹ ਲਾਈ ਹੋਈ ਹੈ। ਤੇ ਹੋਰ ਆਪਾਂ ਅੱਗਿਓਂ ਵੀ ਤੁਹਾਨੂੰ ਜਿਹੜਾ ਉਹ ਦਿਖਾ ਦਿੰਦੇ ਆ ਇਹਨਾਂ ਦੇ ਵੱਖ-ਵੱਖ ਜਿਹੜੇ ਉਹ ਮਾਡਲ।
ਤੇ ਇਸ ਤਰ੍ਹਾਂ ਮੇਲੇ ਕਰਕੇ ਆਫਰਾਂ ਵੀ ਜਿਹੜੀਆਂ ਲਾਈਆਂ ਹੋਈਆਂ ਨੇ ਕੰਪਨੀਆਂ ਵੱਲੋਂ। ਤੇ ਇਹਦਾ ਜਿਹੜਾ ਉਹ ਮੁੱਲ ਅੱਠ ਲੱਖ ਪੰਜਾਹ ਹਜ਼ਾਰ ਰੁਪਈਆ ਤੇ ਮੇਲੇ ਤੇ ਆਫਰ ਲੱਗੀ ਹੋਈ ਹੈ ਪੰਜਾਹ ਹਜ਼ਾਰ ਦਾ ਤੇ ਆਪਾਂ ਨੂੰ ਆਫ ਜਿਹੜਾ ਉਹ ਮਿਲ ਰਿਹਾ। ਤਾਂ ਸਟ੍ਰੋ ਬੇਲਰ ਜਿਹੜਾ ਉਹ ਹੈਗਾ ਨਾ, ਸਟ੍ਰੋ ਬੇਲਰ ਦਾ ਮੁੱਲ ਵੈਸੇ ਪੰਦਰਾਂ ਲੱਖ ਤੀਹ ਹਜ਼ਾਰ ਰੁਪਈਆ, ਮੇਲੇ ਕਰਕੇ ਆਫਰ ਹੈ ਜਿਹਦੇ ਤੇ ਚੌਦਾਂ ਲੱਖ ਨੱਬੇ ਹਜ਼ਾਰ ਰੁਪਈਆ ਜਿਹੜਾ ਉਹ ਇਹਦਾ ਰੇਟ ਹੈ ਮੇਲੇ ਕਰਕੇ। ਤੇ ਇਹ ਗੁਰਬਾਜ ਵਾਲਿਆਂ ਦਾ। ਹੋਰ ਵੀ ਇਹਨਾਂ ਦੇ ਇੰਪਲੀਮੈਂਟ ਨੇ, ਹੋਰ ਆਪਾਂ ਇੰਪਲੀਮੈਂਟਸ ਇਹਨਾਂ ਦੇ ਤੁਹਾਨੂੰ ਜਿਹੜੇ ਉਹ ਵਿਖਾ ਦਿੰਦੇ ਆ। ਸਾਰੇ ਇੰਪਲੀਮੈਂਟ ਆਪਦੇ ਜਿਹੜੇ ਉਹ ਇੱਥੇ ਉਹ ਲੈ ਕੇ ਆਏ ਹੋਏ ਨੇ ਤੇ ਪ੍ਰਾਈਜ਼ ਵਗੈਰਾ ਸਾਰੇ ਇਹਨਾਂ ਨੇ ਜਿਹੜੇ ਉਹ ਲਾਏ ਹੋਏ ਨੇ। ਪ੍ਰਾਈਜ਼ ਆਪਾਂ ਤੁਹਾਨੂੰ ਸਣੇ ਰੇਟ ਵਗੈਰਾ ਸਾਰੇ ਦੱਸ ਦਿੰਦੇ ਆ। ਤੇ ਇਹਦਾ ਜਿਹੜਾ ਉਹ ਰੇਟ ਤਿੰਨ ਲੱਖ ਪਝੱਤਰ ਹਜ਼ਾਰ ਰੁਪਈਆ, ਵੈਸੇ ਮੇਲੇ ਕਰਕੇ ਆਫਰ ਲੱਗੀ ਹੋਈ ਹੈ, ਸਾਢੇ ਤਿੰਨ ਲੱਖ ਰੁਪਈਆ ਇਹਦੇ ਵਿੱਚ ਇਹਦਾ ਜਿਹੜਾ ਉਹ ਪ੍ਰਾਈਜ਼ ਉਹ ਹੈਗਾ। ਬਾਕੀ ਇੱਧਰ ਸਾਹਮਣੇ ਇਹ ਵੀ ਗੁਰਬਾਜ ਵਾਲਿਆਂ ਦਾ ਜੀ, ਇਹ ਸੁਪਰ ਸੀਡਰ ਹੈ ਤੇ ਇਹਦਾ ਦੋ ਲੱਖ ਪਝੱਤਰ ਹਜ਼ਾਰ ਰੁਪਈਆ ਰੇਟ ਸੀਗਾ ਤੇ ਦਸ ਹਜ਼ਾਰ ਦੀ ਇਹਦੇ ਤੇ ਆਫ ਹੈ, ਦੋ ਲੱਖ ਪੈਂਹਠ ਹਜ਼ਾਰ ਰੁਪਈਆ ਦੇ ਵਿੱਚ ਜਿਹੜਾ ਉਹ ਪਊ। ਮੇਲੇ ਮੇਲੇ ਕਰਕੇ ਆਫਰਾਂ ਨੇਗੀਆਂ ਗੁਰਬਾਜ ਵਾਲਿਆਂ ਦੇ ਸੁਪਰ ਸੀਡਰ ਤੇ। ਤੇ ਐਵੇਂ ਆਫਰਾਂ ਬਹੁਤ ਸਾਰੀਆਂ ਮਿਲਦੀਆਂ ਨੇ ਜੀ ਆਪਾਂ ਨੂੰ। ਤੇ ਇਹਦਾ ਮੁੱਲ ਅੱਠ ਫੁੱਟਾ ਜਿਹੜਾ ਇਹ ਰੋਟਾਵੀਟਰ ਤੁਸੀਂ ਦੇਖ ਰਹੇ ਹੋ ਦੋ ਲੱਖ ਵੀਹ ਹਜ਼ਾਰ ਰੁਪਈਆ, ਵੀਹ ਹਜ਼ਾਰ ਇਹਦੇ ਤੇ ਜਿਹੜੀ ਆਪਾਂ ਨੂੰ ਆਫ ਮਿਲ ਰਹੀ ਹੈ ਮੇਲੇ ਕਰਕੇ। ਤੇ ਆਫਰਾਂ ਦਾ ਤੁਸੀਂ ਫਾਇਦਾ ਜਿਹੜਾ ਉਹ ਲੈ ਸਕਦੇ ਹੋ। ਬਹੁਤ ਵੀਹ ਵੀਹ ਹਜ਼ਾਰ ਰੁਪਈਆ, ਦਸ ਦਸ ਹਜ਼ਾਰ ਰੁਪਈਆ ਕੰਪਨੀਆਂ ਵੱਲੋਂ ਛੋਟ ਜਿਹੜੀ ਉਹ ਦਿੱਤੀ ਹੋਈ ਹੈ। ਤੇ ਅੱਗੇ ਚੱਲਦੇ ਹਾਂ ਜੀ ਆਪਾਂ, ਅੱਗੋਂ ਸਟਾਲਾਂ ਜਿਹੜੀਆਂ ਉਹ ਜਾ ਕੇ ਦੇਖ ਲੈਂਦੇ ਹਾਂ। ਤੇ ਆਹ ਜਿਹੜੀ ਐਸਰ ਵਾਲਿਆਂ ਦੀ ਜਿਹੜੀ ਉਹ ਸਟਾਲ ਲੱਗੀ ਹੋਈ ਹੈ ਨਾ, ਐਸਰ ਵਾਲਿਆਂ ਦੇ ਜਿਹੜੇ ਉਹ ਸਾਰੇ ਟਰੈਕਟਰ ਨੇ, ਵੱਖ-ਵੱਖ ਮਾਡਲ ਜਿਹੜੇ ਉਹ ਐਸਰ ਵਾਲਿਆਂ ਦੇ ਹੈਗੇ ਨੇ ਤੇ ਵੱਡੀਆਂ ਵੱਡੀਆਂ ਕੰਪਨੀਆਂ ਆਉਂਦੀਆਂ ਨੇ ਜੀ। ਤੇ ਇੱਧਰ ਸਾਹਮਣੇ ਜਿਹੜੀ ਉਹ ਸਟੇਜ ਲੱਗੀ ਹੋਈ ਹੈ, ਜਿੱਥੇ ਪੰਡਾਲ ਆ ਜਿਹੜਾ ਸਾਰੇ ਕਿਸਾਨ ਬੈਠ ਕੇ ਜਿਹੜਾ ਉਹ ਜਾਣਕਾਰੀ ਲੈਂਦੇ ਨੇ। ਸਾਹਮਣੇ ਇਹ ਸਾਰੀ ਜਿਹੜੀ ਉਹ ਸਟੇਜ ਹੈ ਹਨਾ, ਸਾਰੀ ਸੈਂਟਰ ਦੇ ਵਿੱਚ ਜਿਹੜੀ ਉਹ ਸਟੇਜ ਹੈ। ਤੇ ਅੱਗੇ ਆਪਾਂ ਹੋਰ ਦੇਖ ਲੈਂਦੇ ਹਾਂ ਜੀ ਜਾ ਕੇ ਹੋਰ ਜਿਹੜੀਆਂ ਸਟਾਲਾਂ ਨੇ। ਤੇ ਆਹ ਇੱਥੇ ਆ ਗਈ ਜੀ ਪਾਰਸ ਨਿਊਟ੍ਰੀਸ਼ਨਸ, ਇਹ ਪਸ਼ੂਆਂ ਵਾਸਤੇ ਇਹਨਾਂ ਦੇ ਪ੍ਰੋਡਕਟ ਨੇ, ਦੁੱਧ ਵਧਾਉਣ ਵਾਸਤੇ ਜਿਹੜੇ ਪ੍ਰੋਡਕਟ, ਖਲ ਫੀਡ ਹੋ ਗਈ ਹੈ ਨਾ, ਇਸ ਤਰ੍ਹਾਂ ਦੀਆਂ ਸਾਰੀਆਂ ਕੰਪਨੀਆਂ ਦੁੱਧ ਵਾਸਤੇ ਤੁਸੀਂ ਸਾਰੇ ਪ੍ਰੋਡਕਟ ਜਿਹੜੇ ਉਹ ਲੈ ਕੇ ਜਾ ਸਕਦੇ ਹੋ ਪਸ਼ੂਆਂ ਵਾਸਤੇ। ਤੇ ਆਹ ਸਟਾਲ ਆ ਗਈ ਜੀ ਇੱਥੇ ਜਿਹੜੀ ਉਹ ਲੱਗੀ ਸੋਨਾਲੀਕਾ ਵਾਲਿਆਂ ਦੀ ਹੈ ਨਾ। ਸੋਨਾਲੀਕਾ ਵਾਲਿਆਂ ਦੀ ਜਿਹੜੀ ਇੱਥੇ ਸਟਾਲ ਤੁਸੀਂ ਦੇਖ ਰਹੇ ਹੋ, ਇਹਨਾਂ ਦੀ ਵੀ ਇੱਥੇ ਸਾਰੀ ਮਸ਼ੀਨਰੀ ਜਿਹੜੀ ਉਹ ਹੈਗੀ, ਸੁਪਰ ਸੀਡਰ ਜਾਂ ਰੂਟਾਵੀਟਰ, ਜਿਹੜੀ ਜਿਹੜੀ ਇਹ ਮਸ਼ੀਨਰੀ ਬਣਾਉਂਦੇ ਨੇ ਉਹ ਸਾਰੀ ਮਸ਼ੀਨਰੀ ਇੱਥੇ ਉਹ ਲੈ ਕੇ ਆਏ ਹੋਏ ਨੇ। ਸਾਹਮਣੇ ਇਹਨਾਂ ਦਾ ਸੁਪਰ ਸੀਡਰ ਆ ਜਿਹੜਾ ਉਹ ਸੋਨਾਲੀਕਾ ਵਾਲਿਆਂ ਦਾ। ਸੋਨਾਲੀਕਾ ਵਾਲਿਆਂ ਨੇ ਵੀ ਇੱਥੇ ਜਿਹੜੀ ਉਹ ਆਪਣੀ ਸਟਾਲ ਲਾਈ ਹੋਈ ਹੈ, ਸਾਰੇ ਇੰਪਲੀਮੈਂਟਸ ਇਹ ਲੈ ਕੇ ਆਏ ਹੋਏ ਨੇ ਸੁਪਰ ਸੀਡਰ ਸੋਨਾਲੀਕਾ ਵਾਲਿਆਂ ਦਾ ਹਨਾ, ਜਾਂ ਹੋਰ ਜਿਹੜੀ ਜਿਹੜੀ ਇਹ ਮਸ਼ੀਨਰੀ ਜਾਂ ਜਿਹੜੇ ਜਿਹੜੇ ਇੰਪਲੀਮੈਂਟਸ ਜਿਹੜੇ ਇਹ ਬਣਾਉਂਦੇ ਨੇ, ਇਹ ਸਾਰੇ ਇੱਥੇ ਜਿਹੜਾ ਉਹ ਲੈ ਕੇ ਆਏ ਹੋਏ ਨੇ। ਤੇ ਹੋਰ ਆਪਾਂ ਸਟਾਲਸ ਜਿਹੜੀਆਂ ਉਹ ਦੇਖ ਲੈਂਦੇ ਹਾਂ। ਆਹ ਇੱਥੇ ਜਿਵੇਂ ਆ ਗਈ ਜੀ ਅਰਮਾਨ ਮਾਰਬਲ ਹਨਾ, ਅਰਮਾਨ ਮਾਰਬਲ ਵਾਲਿਆਂ ਦੀ ਇਹਨਾਂ ਦੇ ਕੋਲ ਇਹਨਾਂ ਦੀ ਜਿਹੜੀ ਉਹ ਸਾਰੀ ਸਟਾਲ ਹੈ, ਇਹਨਾਂ ਦੇ ਕੋਲ ਸਾਰਾ ਮਾਰਬਲ ਹੈ। ਇੱਥੇ ਮਾਰਬਲ ਜਿਹੜਾ ਬਹੁਤ ਸਾਰਾ ਇਹਨਾਂ ਨੇ ਡਿਸਪਲੇ ਜਿਹੜਾ ਉਹ ਕੀਤਾ ਹੋਇਆ ਹਨਾ, ਇਹਨਾਂ ਦੀ ਸਟਾਲ ਦੇ ਉੱਪਰ ਆਪਾਂ ਨੂੰ ਜਿਹੜਾ ਉਹ ਮਾਰਬਲ ਮਿਲੂਗਾ। ਬਾਕੀ ਇੱਧਰ ਨਾਲੇ ਸੰਧੂ ਬਿਲਡਿੰਗ ਮਟੀਰੀਅਲਸ ਵਾਲਿਆਂ ਦੀ ਜਿਹੜੀ ਉਹ ਇੱਥੇ ਸਟਾਲ ਆ ਗਈ ਜੀ। ਇਹਨਾਂ ਦੇ ਕੋਲ ਪਾਈਪਸ ਵਗੈਰਾ ਨੇ ਹਨਾ, ਪਾਈਪਲਾਈਨ ਪਾਉਣ ਵਾਸਤੇ ਪਾਈਪ ਜੇ ਚਾਹੀਦੇ ਨੇ ਹਨਾ, ਤੇ ਉਹ ਸਾਰੇ ਪਾਈਪ ਵਗੈਰਾ ਵੀ ਇੱਥੋਂ ਜਿਹੜੇ ਉਹ ਮਿਲ ਜਾਣਗੇ। ਇਹ ਜਿੰਦਲ Hisar ਵਾਲਿਆਂ ਦੀ ਜਿਹੜੀ ਹੋਏ ਸਟਾਲ ਸੀ ਤੇ ਇਧਰੋਂ ਸਾਰੀਆਂ ਸਟਾਲਸ ਆਪਾਂ ਦਿਖਾ ਕੇ ਆਏ ਆ, ਤੁਹਾਨੂੰ ਦਿਖਾਇਆ ਵੀ ਬਹੁਤ ਭਾਰੀ ਜਿਹੜਾ ਇਕੱਠ ਹੋਇਆ ਹੈ ਕਿਸਾਨ ਮੇਲੇ ਦੇ ਵਿੱਚ, ਭੁੱਚੋ ਮੰਡੀ ਦੇ ਕਿਸਾਨ ਮੇਲੇ ਦੇ ਵਿੱਚ। ਬਾਕੀ ਹੋਰ ਤੁਹਾਨੂੰ ਅੱਗੇ ਦੀਆਂ ਸਟਾਲਸ ਆਪਾਂ ਜਾ ਕੇ ਜਿਹੜੀਆਂ ਉਹ ਦਿਖਾ ਦਾਂਦੇ ਆ। ਤੇ ਇੱਥੇ ਕਿਸਾਨ ਮੇਲੇ ਦੇ ਵਿੱਚ ਇੱਧਰ ਸਾਰਾ ਇਹ ਪਸ਼ੂ ਮੇਲਾ ਵੀ ਜਿਹੜਾ ਉਹ ਲੱਗਿਆ ਹੋਇਆ ਤੇ ਜਿੱਥੇ ਵੱਖ-ਵੱਖ ਜਿਹੜੇ ਉਹ ਫਾਰਮ ਵਾਲੇ ਜਿਹੜਾ ਉਹ ਪਹੁੰਚੇ ਹੋਏ ਨੇ। ਜਿਵੇਂ ਆ ਤੁਸੀਂ ਇੱਧਰ ਸਾਹਮਣੇ ਦੇਖ ਰਹੇ ਹੋ ਹਨਾ, ਸਿੱਧੂ ਬੱਕਰੀ ਫਾਰਮ, ਸਾਰੇ ਫਾਰਮ ਵਾਲੇ ਇਸ ਤਰ੍ਹਾਂ ਇੱਥੇ ਆਏ ਹੋਏ ਨੇ। ਤੇ ਇਹ ਸਾਰਾ ਪਸ਼ੂ ਮੇਲਾ ਵੀ ਇੱਥੇ ਜਿਹੜਾ ਉਹ ਲੱਗਿਆ ਹੋਇਆ ਕਿਸਾਨ ਮੇਲੇ ਦੇ ਨਾਲ ਦੇ ਨਾਲ। ਸਾਰੀਆਂ ਇਹ ਪਸ਼ੂ ਮੇਲੇ ਵਾਲੀਆਂ ਜਿਹੜੀਆਂ ਸਟਾਲ ਤੁਸੀਂ ਦੇਖ ਰਹੇ ਹੋ, ਇਹ ਸਿੱਧੂ ਬੱਕਰੀ ਫਾਰਮ ਵਾਲਿਆਂ ਦੀ ਜਿਹੜੀ ਉਹ ਸਟਾਲ ਹੈ। ਤੇ ਇਸ ਤਰ੍ਹਾਂ ਕਿਸਾਨ ਮੇਲੇ ਦੇ ਵਿੱਚ ਨਾਲ ਪਸ਼ੂ ਮੇਲਾ ਵੀ ਜਿਹੜਾ ਉਹ ਲੱਗਿਆ, ਸਾਰੇ ਫਾਰਮ ਵਾਲੇ, ਵੱਖੋ ਵੱਖ ਫਾਰਮ ਵਾਲੇ ਇੱਥੇ ਜਿਹੜੇ ਉਹ ਪਹੁੰਚੇ ਹੋਏ ਨੇ ਇਹ ਕਿਸਾਨ ਮੇਲੇ ਦੇ ਵਿੱਚ, ਭੁੱਚੋ ਮੰਡੀ ਦੇ ਕਿਸਾਨ ਮੇਲੇ ਦੇ ਵਿੱਚ। ਤੇ ਇੱਧਰ ਵੀ ਆਪਾਂ ਹੋਰ ਦੇਖ ਲੈਂਦੇ ਹਾਂ ਸਾਰਾ ਹਨਾ। ਤੇ ਇੱਥੇ ਆਪਣਾ ਆਪਣੇ ਪਸ਼ੂ ਜਿਹੜੇ ਉਹ ਲੈ ਕੇ ਆਏ ਨੇ। ਇੱਧਰ ਕੁਛ ਸਾਰੇ ਜਿਹੜੇ ਉਹ ਆਏ ਨੇ, ਡੌਗ ਵਾਲੇ ਵੀ ਆਏ ਨੇ, ਆਪਣੇ ਆਪਣੇ ਡੌਗਸ ਜਿਹੜੇ ਉਹ ਇੱਥੇ ਲੈ ਕੇ ਆਏ ਨੇ। ਇਹ ਆਪਾਂ ਸਾਰਾ ਤੁਹਾਨੂੰ ਜਿਹੜਾ ਉਹ ਦਿਖਾ ਦਿੰਦੇ ਹਾਂ। ਤੇ ਇਸ ਤਰ੍ਹਾਂ ਸਾਰਾ ਇੱਥੇ ਪਸ਼ੂ ਮੇਲਾ ਵੀ ਜਿਹੜਾ ਉਹ ਲੱਗਿਆ ਹਨਾ। ਕਿਸਾਨ ਮੇਲੇ ਦੇ ਨਾਲ ਬਹੁਤ ਵੱਡਾ ਪਸ਼ੂ ਮੇਲਾ ਵੀ ਜਿਹੜਾ ਉਹ ਲੱਗਿਆ, ਵੱਖ-ਵੱਖ ਫਾਰਮ ਵਾਲੇ ਜਿਹੜੇ ਇੱਥੇ ਉਹ ਪਹੁੰਚੇ ਨੇ ਜੀ ਇਹ ਕਿਸਾਨ ਮੇਲੇ ਦੇ ਵਿੱਚ। ਆ ਇੱਥੇ ਜਿਵੇਂ ਤੁਸੀਂ ਦੇਖ ਰਹੇ ਹੋ ਦਵਿੰਦਰ ਡੈਰੀ ਫਾਰਮ ਵਾਲੇ ਹਨਾ, ਇਹ ਜਿਹੜੇ ਉਹ ਪਸ਼ੂ ਇੱਥੇ ਆਏ ਨੇ ਜਿਹੜੇ ਜਿਨ੍ਹਾਂ ਨੇ ਇਨਾਮ ਜਿਹੜੇ ਉਹ ਜਿੱਤੇ ਹੋਏ ਨੇ। ਤੇ ਇਹਨਾਂ ਨੇ ਬਕਾਇਦਾ ਜਿਹੜਾ ਇੱਥੇ ਲਿਖਿਆ ਵੀ ਹੋਇਆ, ਬੀ ਐਫ ਏ ਧਨੌਲਾ ਪਸ਼ੂ ਮੇਲੇ ਤੋਂ ਮੋਹਰਾ ਨਸਲ ਮੁਕਾਬਲੇ ਤਿੰਨ ਮਹੀਨੇ ਕੈਟਾਗਰੀ ਵਿੱਚ ਤੀਸਰਾ ਸਥਾਨ ਹਾਸਲ ਕੀਤਾ। ਇਹ ਜਿਹੜੇ ਇੱਥੇ ਪਸ਼ੂ ਲੈ ਕੇ ਆਉਂਦੇ ਨੇ, ਜਿਹੜੇ ਜੇਤੂ ਹੁੰਦੇ ਨੇ, ਉਹ ਸਾਰੇ ਇੱਥੇ ਪਸ਼ੂ ਜਿਹੜੇ ਉਹ ਆਏ ਨੇ ਇਹ ਪਸ਼ੂ ਮੇਲੇ ਦੇ ਵਿੱਚ ਹਨਾ। ਸਾਰੇ ਫਾਰਮ ਵਾਲੇ, ਵੱਖੋ ਵੱਖੋ ਫਾਰਮ ਵਾਲੇ ਇੱਥੇ ਆਏ ਨੇ। ਪਿੱਛੇ ਆਪਾਂ ਬੱਕਰੀ ਫਾਰਮ ਵਾਲੇ ਵੀ ਦਿਖਾਏ ਸੀ, ਜਿਹੜਾ ਬੱਕਰੀ ਪਾਲਣ ਦਾ ਉਹ ਕੰਮ ਕਰਦੇ ਨੇ। ਉਸੇ ਤਰ੍ਹਾਂ ਇੱਥੇ ਸਾਰੇ ਜਿਹੜੇ ਉਹ ਪਸ਼ੂ ਮੇਲੇ ਦੇ ਵਿੱਚ ਆਉਂਦੇ ਨੇ, ਜਿਹੜੀਆਂ ਜੇਤੂ ਨਸਲਾਂ ਨੇ ਜੀ ਉਹ ਇੱਥੇ ਉਹ ਲੈ ਕੇ ਆਉਂਦੇ ਨੇ। ਤੇ ਇੱਧਰ ਆਪਾਂ ਦੇਖ ਲੈਂਦੇ ਹਾਂ, ਸਾਹਮਣੇ ਲਿਖਿਆ ਹੋਇਆ ਅੰਤਰਰਾਸ਼ਟਰੀ ਚੈਂਪੀਅਨ ਅਨਮੋਲ ਬੁੱਲ, ਇਹ ਵੀ ਆਪਾਂ ਤੁਹਾਨੂੰ ਜਿਹੜਾ ਉਹ ਦਿਖਾ ਦਿੰਦੇ ਹਾਂ। ਤੇ ਇੱਧਰ ਕੁਝ ਸਟਾਲਾਂ ਨੇ ਵੀ ਪਸ਼ੂਆਂ ਦੇ ਨਾਲ ਸੰਬੰਧਿਤ ਨੇ ਹਨਾ। ਸਾਰਾ ਜਿਹੜਾ ਸਮਾਨ ਮਿਲਦਾ ਪਸ਼ੂਆਂ ਵਾਸਤੇ, ਮੂਹਰੀਆਂ ਹੋ ਗਈਆਂ ਜਾਂ ਜਾਂ ਹੋਰ ਜਿਹੜਾ ਪਸ਼ੂਆਂ ਵਾਸਤੇ ਜਿਹੜਾ ਸਮਾਨ ਵਰਤਿਆ ਜਾਂਦਾ, ਮੂਹਰੀਆਂ ਸੰਗਲੀਆਂ ਹੋ ਗਈਆਂ ਜਾਂ ਹਨਾ ਬੱਕਰੀਆਂ ਵਾਸਤੇ, ਸਾਰਾ ਪਸ਼ੂਆਂ ਦਾ ਇੱਥੋਂ ਜਿਹੜਾ ਉਹ ਇਹਨਾਂ ਦੀ ਸਟਾਲ ਦੇ ਉੱਪਰੋਂ ਆਪਾਂ ਨੂੰ ਸਮਾਨ ਜਿਹੜਾ ਉਹ ਮਿਲੂਗਾ। ਪਿੱਛੇ ਤੁਹਾਨੂੰ ਆਪਾਂ ਪਸ਼ੂ ਵਾਲੀਆਂ ਜਿਹੜੀਆਂ ਉਹ ਸਟਾਲਾਂ ਦਿਖਾਈਆਂ ਸੀ, ਜਿਹੜੇ ਜੇਤੂ ਪਸ਼ੂ ਨੇ ਉਹ ਇੱਥੇ ਆਏ ਹੋਏ ਨੇ। ਪਸ਼ੂ ਮੇਲੇ ਵਾਲੀਆਂ ਮੇਲਾ ਜਿਹੜਾ ਇੱਕ ਸਾਈਡ ਤੇ ਜਿਹੜਾ ਉਹ ਲੱਗਿਆ ਹੋਇਆ, ਤੇ ਇੱਧਰ ਵੱਖ-ਵੱਖ ਜਿਹੜਾ ਉਹ ਸਮਾਨ ਮੈਟ ਵਗੈਰਾ ਜਿਵੇਂ ਤੁਸੀਂ ਦੇਖ ਰਹੇ ਹੋ ਹਨਾ, ਇਹ ਸਾਹਮਣੇ ਹੈ ਜੀ ਜੇ ਆਰ ਟੀ, ਇਹਨਾਂ ਦੇ ਜਿਹੜੇ ਉਹ ਮੈਟ ਨੇ ਪਸ਼ੂਆਂ ਵਾਸਤੇ, ਜਿਹੜੇ ਉਹ ਮੈਟ ਫਾਰਮਾਂ ਦੇ ਵਿੱਚ ਵਿਛਾਏ ਜਾਂਦੇ ਨੇ। ਇਹ ਸਟਾਲਸ ਵੀ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਤੇ ਇਹਦੇ ਨਾਲ ਹੀ ਕੁਝ ਖਾਣ ਪੀਣ ਵਾਲੀਆਂ ਸਟਾਲਾਂ, ਜਿਵੇਂ ਜਲੇਬੀ ਵਾਲੀ ਹੈ, ਸ਼ੁੱਧ ਦੇਸੀ ਘਿਓ ਦੀ ਜਲੇਬੀ ਹੈ ਇਹਨਾਂ ਦੀ, ਤੇ ਇਹ ਵੀ ਇੱਥੇ ਸਟਾਲ ਜਿਹੜੀ ਉਹ ਲੱਗੀ ਹੋਈ ਹੈ ਹਨਾ। ਤੇ ਸ਼ੁੱਧ ਦੇਸੀ ਘਿਓ ਦੀ ਜਲੇਬੀ, ਬਹੁਤ ਵੱਡਾ ਜਿਹੜਾ ਸਾਈਜ਼ ਜਲੇਬੀ ਦਾ ਤੁਸੀਂ ਦੇਖ ਰਹੇ ਹੋ। ਤੇ ਐਵੇਂ ਦੀਆਂ ਸਟਾਲਸ ਵੀ ਇੱਥੇ ਲੱਗਦੀਆਂ ਨੇ ਜੀ ਕਿਸਾਨ ਮੇਲੇ ਦੇ ਵਿੱਚ। ਵੱਖੋ ਵੱਖਰਾ ਜਿਹੜਾ ਉਹ ਖਾਣਾ ਆਪਾਂ ਨੂੰ ਦੇਖਣ ਨੂੰ ਮਿਲਦਾ। ਇਸ ਤਰ੍ਹਾਂ ਦੀਆਂ ਜਲੇਬੀਆਂ ਜਿਹੜੀਆਂ ਉਹ ਇਹ ਬਾਈ ਹੋਣੀ ਬਣਾਉਂਦੇ ਨੇ, ਤੇ ਇਹ ਸਟਾਲਸ ਵੀ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਇਹ ਕਿਸਾਨ ਮੇਲੇ ਦੇ ਵਿੱਚ ਹਨਾ। ਤੇ ਜਾਂ ਕੁਝ ਹੋਰ ਘਰਾਂ ਵਾਸਤੇ ਜਿਹੜਾ ਉਹ ਸਮਾਨ, ਮਸ਼ੀਨਾਂ ਜਾਂ ਕਟਿੰਗ ਵਾਲਾ ਸਮਾਨ ਹੈ ਨਾ, ਸਬਜ਼ੀਆਂ ਕੱਟਣ ਵਾਸਤੇ, ਜਿਵੇਂ ਬਾਈ ਨੇ ਕੱਟ ਕੇ ਦਿਖਾਇਆ ਹੋਇਆ, ਇਹ ਸਾਰਾ ਇੱਥੇ ਜਿਹੜਾ ਉਹ ਸਮਾਨ ਵੀ ਮਿਲਦਾ। ਕਟਿੰਗ ਵਾਲੀਆਂ ਜਿਹੜੀਆਂ ਉਹ ਮਸ਼ੀਨਾਂ ਹਨਾ, ਇਹ ਵੀ ਤੁਸੀਂ ਇੱਥੋਂ ਜਿਹੜਾ ਉਹ ਲੈ ਕੇ ਜਾ ਸਕਦੇ ਹੋ। ਤਕਰੀਬਨ ਇਹ ਆਪਾਂ ਸਾਰਾ ਤੁਹਾਨੂੰ ਕਿਸਾਨ ਮੇਲਾ ਅੱਜ ਵੀਡੀਓ ਦੇ ਵਿੱਚ ਦਿਖਾਇਆ ਹਨਾ, ਸਾਰੀਆਂ ਸਟਾਲਾਂ। ਤੇ ਇੱਧਰ ਸਾਈਡ ਸਾਰੀਆਂ ਪਸ਼ੂ ਵਾਲੀਆਂ ਸਟਾਲਾਂ ਨੇ, ਪਸ਼ੂਆਂ ਵਾਸਤੇ ਜਿਹੜੀਆਂ ਉਹ ਦਵਾਈਆਂ ਨੇ, ਜਾਂ ਉਹਨਾਂ ਨੂੰ ਕੋਈ ਬਿਮਾਰੀ ਹੁੰਦੀ ਆ ਜਾਂ ਦੁੱਧ ਵਧਾਉਣ ਵਾਸਤੇ ਸਾਰੀਆਂ ਹਨਾ, ਇਸ ਤਰ੍ਹਾਂ ਦੀਆਂ ਸਟਾਲਸ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਤੇ ਅੱਗੇ ਆਪਾਂ ਚੱਲਦੇ ਹਾਂ ਜੀ, ਅੱਗੋਂ ਤੁਹਾਨੂੰ ਜਿਹੜਾ ਉਹ ਮੇਲਾ ਇਹ ਦਿਖਾ ਦਿੰਦੇ ਹਾਂ। ਤੇ ਸਟਾਲ ਦੀ ਗਿਣਤੀ ਇੱਥੇ ਬਹੁਤ ਜ਼ਿਆਦਾ ਜਿਹੜੀ ਉਹ ਹੁੰਦੀ ਹੈ। ਇੱਧਰ ਕੁਝ ਔਰਗੈਨਿਕ ਪ੍ਰੋਡਕਟ ਵਾਲੀਆਂ ਸਟਾਲਸ ਵੀ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਇਹ ਆਪਾਂ ਜਿਹੜਾ ਉਹ ਤੁਹਾਨੂੰ ਦਿਖਾ ਦਿੰਦੇ ਹਾਂ, ਜਿਹੜੇ ਔਰਗੈਨਿਕ ਪ੍ਰੋਡਕਟ ਜਿਹੜੇ ਉਹ ਤਿਆਰ ਕਰਦੇ ਨੇ। ਜਿਵੇਂ ਇੱਥੇ ਸਟਾਲ ਲੱਗੀ ਹੋਈ ਹੈ ਤੇ ਔਰਗੈਨਿਕ ਗੁੜ, ਸ਼ੱਕਰ ਹਨਾ, ਸ਼ਹਿਦ ਜਾਂ ਐਵੇਂ ਦੀਆਂ ਜਿਹੜੀਆਂ ਉਹ ਸਟਾਲਾਂ, ਤੇ ਬਹੁਤ ਜ਼ਿਆਦਾ ਇੱਥੇ ਔਰਗੈਨਿਕ ਪ੍ਰੋਡਕਟ ਵਾਲੀਆਂ ਸਟਾਲਾਂ ਨੇ। ਇਹਨਾਂ ਦੇ ਕੋਲ ਟਿੱਕੀ ਵਗੈਰਾ ਹਨਾ, ਗੁੜ ਹੋ ਗਿਆ, ਸ਼ਹਿਦ ਹੋ ਗਿਆ, ਇਹ ਸਾਰਾ ਔਰਗੈਨਿਕ ਚੀਜ਼ਾਂ ਹੀ ਇਹਨਾਂ ਦੀਆਂ ਸਟਾਲਾਂ ਦੇ ਉੱਪਰੋਂ ਜਿਹੜੀਆਂ ਉਹ ਮਿਲਦੀਆਂ ਨੇ। ਉਸੇ ਤਰ੍ਹਾਂ ਆਹ ਜਿਹੜੀ ਸਟਾਲ ਇੱਥੇ ਲੱਗੀ ਹੋਈ ਹੈ, ਇਹਨਾਂ ਦੀ ਸਟਾਲ ਤੇ ਅਚਾਰ ਹੋ ਗਏ ਜੀ, ਐਵੇਂ ਦਾ ਸਾਰਾ ਸਮਾਨ ਜਿਹੜਾ ਉਹ ਇਹਨਾਂ ਦੀ ਸਟਾਲ ਦੇ ਉੱਪਰੋਂ ਤੁਸੀਂ ਖਰੀਦ ਸਕਦੇ ਹੋ। ਤੇ ਤਕਰੀਬਨ ਇਹ ਸਾਰਾ ਕਿਸਾਨ ਮੇਲਾ ਆਪਾਂ ਤੁਹਾਨੂੰ ਜਿਹੜਾ ਉਹ ਦਿਖਾਇਆ ਅੱਜ ਵੀਡੀਓ ਦੇ ਵਿੱਚ ਹਨਾ। ਤੇ ਬਹੁਤ ਵੱਡੀਆਂ ਵੱਡੀਆਂ ਸਟਾਲਾਂ ਇਹ ਕਿਸਾਨ ਮੇਲੇ ਦੇ ਵਿੱਚ ਲੱਗੀਆਂ ਹੋਈਆਂ ਨੇ ਜੀ। ਭੁੱਚੋ ਮੰਡੀ ਦੇ ਵਿੱਚ ਇਹ ਕਿਸਾਨ ਮੇਲਾ ਤੀਹ ਤੇ ਇਕੱਤੀ ਤਰੀਕ ਨੂੰ ਦੋ ਦਿਨ ਦਾ ਇਹ ਕਿਸਾਨ ਮੇਲਾ। ਸਵੇਰ ਤੋਂ ਕਿਸਾਨ ਮੇਲਾ ਜਿਹੜਾ ਇਹ ਸ਼ੁਰੂ ਹੋ ਜਾਂਦਾ ਤੇ ਸ਼ਾਮ ਤੱਕ ਇਹ ਸਾਰੀਆਂ ਜਿਹੜੀਆਂ ਉਹ ਸਟਾਲਾਂ ਇੱਥੇ ਉਹ ਰਹਿੰਦੀਆਂ ਨੇ। ਤੇ ਇਹ ਸਾਰਾ ਦੂਜਾ ਭਾਗ ਆਪਾਂ ਤੁਹਾਨੂੰ ਵੀਡੀਓ ਦਾ ਜਿਹੜਾ ਉਹ ਦਿਖਾਇਆ।